ਅੱਜ ਤੁਹਾਨੂੰ ਮਿਲਾਵਾਂਗੇ ਇੱਕ ਇਹੋ ਜਿਹੇ ਗੁਰੂ ਦੇ ਸਿੰਘ ਨਾਲ, ਜਿਹੜਾ ਕਿ ਕਰਨਾਲ ਦੇ ਵਿੱਚ ਪੰਛੀਆਂ ਦੇ ਘਰ ਬਣਾਉਂਦਾ, ਨਾਲੇ ਛੋਟੇ ਛੋਟੇ ਬੱਚਿਆਂ ਨੂੰ ਵੀ ਇਸ ਕੰਮ ਲਈ ਮਤਲਬ ਪ੍ਰੇਰਿਤ ਕਰਦਾ, ਕਿਉਂਕਿ ਬੱਚਿਆਂ ਦਾ ਜੀਵਨ ਹੁੰਦਾ ਜਿਹੜਾ ਕਿ ਸਿੱਖਣ ਵਾਲਾ ਹੁੰਦਾ, ਇੱਕ ਫੁੱਲ ਦੀ ਤਰ੍ਹਾਂ ਹੁੰਦਾ ਜਿਹੜਾ ਕਿ ਲੋਕਾਂ ਨੂੰ ਮਹਿਕ ਦੇ ਸਕੇ, ਤੇ ਉਹਨੂੰ ਕਿਸ ਤਰ੍ਹਾਂ ਇਹ ਸਿਖਾ ਰਹੇ ਨੇ ਔਰ ਦੇਖੋ ਆਪ ਤਿਆਰ ਕਰ ਰਹੇ ਆ।
ਹਾਂਜੀ, ਮੈਂ ਦੋ ਘਟਨਾਵਾਂ ਵਾਪਰੀਆਂ, ਦੋ ਘਟਨਾਵਾਂ। ਇੱਕ ਤੇ ਜਦੋਂ ਮੈਂ ਆਹੀ ਮਕਾਨ ਬਣਾ ਰਿਹਾ ਸੀ, ਇੱਥੇ ਘੁੱਗੀ ਨੇ ਬੱਚੇ ਦਿੱਤੇ ਹਨ ਛੋਟੇ ਛੋਟੇ, ਤੇ ਮੈਂ ਉਹਨਾਂ ਨੂੰ ਬੜਾ ਸੇਫਲੀ ਰੱਖਿਆ, ਲੇਕਿਨ ਉਹ ਪਤਾ ਨਹੀਂ ਕਿੱਦਾਂ ਇੱਕ ਬੱਚਾ ਉਹਨਾਂ ਚੋਂ ਥੱਲੇ ਡਿੱਗ ਕੇ ਮਰ ਗਿਆ, ਪਲਿਆ ਪਲਾਇਆ ਬੱਚਾ ਡਿੱਗ ਕੇ ਮਰ ਗਿਆ, ਉਹ ਬੜਾ ਦੁੱਖ ਲੱਗਿਆ। ਉਸ ਤੋਂ ਬਾਅਦ ਮੈਂ ਇੱਕ ਇੱਥੇ ਹੀ ਆਪਣੇ ਨੇੜੇ ਹੀ ਸ਼ਾਪ ਸੀਗੀ, ਉਹਨਾਂ ਸ਼ਟਰ ਲੱਗਾ ਹੋਇਆ ਸੀ, ਸ਼ਟਰ ਦੇ ਵਿੱਚ ਉਹਨਾਂ ਉਤਲੇ ਸਾਈਡ ਤੇ ਕਬੂਤਰ ਆ ਕੇ ਬੈਠਦੇ ਸੀ, ਪਰ ਉਹ ਉਹਨਾਂ ਕਬੂਤਰਾਂ ਤੋਂ ਬੜਾ ਪਰੇਸ਼ਾਨ ਸੀ, ਕਬੂਤਰ ਹਟਦੇ ਨਹੀਂ ਸਨ ਕਿਉਂਕਿ ਕਿਤੇ ਜਗ੍ਹਾ ਹੀ ਨਹੀਂ ਸੀ ਹੈਗੀ। ਉਹਦੇ ਵਿੱਚ ਉਹਨਾਂ ਨੇ ਕਿੱਲ ਗੱਡ ਦਿੱਤੇ, ਫੱਟੀ ਦੇ ਵਿੱਚ ਕਿੱਲ ਲਾ ਕੇ ਬਾਹਰ ਕੱਢ ਦਿੱਤੇ। ਦੋ ਕਬੂਤਰ ਮੈਂ ਉੱਥੇ ਜਿਹੜਾ ਹੈਗਾ ਮਰੇ ਹੋਏ ਵੇਖੇ, ਉਹਨਾਂ ਦੇ ਬੱਚੇ ਜਿਹੜੇ ਸਨ ਉਹ ਭੁੱਖ ਨਾਲ ਹੀ ਤੜਫ ਤੜਫ ਕੇ ਉੱਥੇ ਹੀ ਮਰ ਗਏ। ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਅੱਜ ਕੱਲ੍ਹ ਪੇੜ ਦਰਖਤ ਜਿਹੜੇ ਕੱਟੇ ਗਏ ਆ, ਹੈ ਨਾ, ਕੱਟ ਕੱਟ ਕੇ ਰੈਜ਼ੀਡੈਂਸ ਏਰੀਆ ਬਣ ਗਿਆ ਹੈ, ਜੰਗਲ ਖਤਮ ਕਰ ਦਿੱਤੇ ਨੇ, ਲੇਕਿਨ ਜਾਨਵਰ ਠੰਡ ਦੀ ਵਜ੍ਹਾ ਤੋਂ ਮੰਨ ਲਓ ਜਾਂ ਗਰਮੀ ਦੀ ਵਜ੍ਹਾ ਤੋਂ ਕਿਵੇਂ ਮਤਲਬ ਕਿ ਖਤਮ ਹੋਈ ਜਾਂਦੇ ਨੇ। ਕੱਚੇ ਘਰਾਂ ਦੇ ਵਿੱਚ ਖਾਲੀ ਥਾਵਾਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਚਿੜੀਆਂ ਬੱਚੇ ਦਿੰਦੀਆਂ ਹਨ, ਜਿਹੜੀਆਂ ਕਿ ਅੱਜ ਕੱਲ੍ਹ ਲੋਪ ਹੋ ਗਈਆਂ ਨੇ। ਉਸ ਚੀਜ਼ ਨੂੰ ਹੀ ਦੇਖ ਕੇ ਕਿ ਆਪਣੇ ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਆਪਾਂ ਵੀ ਬੜੇ ਸ਼ਾਂਤੀ ਪ੍ਰਿਯ ਨਾਲ ਰਹਿੰਦੇ ਹਾਂ, ਆਪਾਂ ਬਾਹਰ ਨਹੀਂ ਰਹਿ ਸਕਦੇ ਠੰਡ ਦੇ ਵਿੱਚ, ਉਸੇ ਚੀਜ਼ ਨੂੰ ਲੈ ਕੇ ਆਪਾਂ ਇਹ ਘਰਾਂ ਜਿਹੜੇ ਬੱਚਿਆਂ ਦੇ ਜਿਹੜੇ ਘਰ ਨੇ ਉਹ ਸਟਾਰਟ ਕੀਤੇ। ਇਹਦਾ ਕੰਮ ਤਾਂ ਨਹੀਂ ਸੀ ਕਰਦਾ ਹੈਗਾ, ਲੇਕਿਨ ਉੱਦਾਂ ਹੀ ਅੱਜ ਕੱਲ੍ਹ ਸਾਰਾ ਸਿਸਟਮ ਮਸ਼ੀਨੀ ਹੈ। ਹਾਂਜੀ। ਔਰ ਤੁਹਾਨੂੰ ਪਤਾ ਗੁਣੀਆ ਹੈਗਾ, ਗੁਣੀਆ ਦੇ ਨਾਲ ਕੁਛ ਵੀ ਬੰਦਾ ਕਰ ਸਕਦਾ ਹੈ। ਕਟਰ ਲੈ ਕੇ ਤੇ ਆਪਣੇ ਜਿੱਧਰ ਦਾ ਮਰਜ਼ੀ ਕੱਟ ਲਓ। ਪਹਿਲਾਂ ਮੈਂ 20 ਕੁ ਘਰ ਤੇ ਮੈਂ ਖੁਦ ਵੀ ਬਣਾਏ ਸਨ, ਬਾਕੀ ਕੁਛ ਬਣਵਾਏ ਸੀਗੇ, ਕੁਛ ਲੋਕ ਲੈ ਕੇ ਗਏ ਆ, 400-500 ਜਿਹੜਾ ਹੈਗਾ ਨਾ ਘਰ ਮਤਲਬ ਕਿ ਚਿੜੀਆਂ ਦੇ ਜਾਨਵਰਾਂ ਦੇ ਲੈ ਗਏ ਆ। ਜਿਹਦਾ ਇਹਦੇ ਵਿੱਚ ਆਹੀ ਹੈਗਾ ਕਿ ਆਹ ਤੇ ਉਹਨਾਂ ਨੂੰ ਪਤਾ ਹੈ ਕਿ ਹੌਲ ਹੈ, ਚਾਰੋਂ ਪਾਸੋਂ ਢੱਕਿਆ ਹੋਇਆ, ਸਾਈਡਾਂ ਤੋਂ ਹਵਾ ਪੈਂਦੀ ਹੈ। ਮੇਨ ਹੁੰਦਾ ਬੈਠਣ ਦਾ ਕਿ ਇੱਕਦਮ ਤੁਰੰਤ ਚੀਜ਼ ਆ ਕੇ ਅੰਦਰ ਨਹੀਂ ਵੜ ਸਕਦੀ, ਲੇਕਿਨ ਆਹ ਡੰਡੀ ਰੱਖੀ ਹੋਈ ਹੈ ਕਿ ਮੇਨ ਜਿਵੇਂ ਕਿ ਆਹ ਡੰਡੀ ਹੈ, ਇਹਦੇ ਉੱਤੇ ਇੰਝ ਆਰਾਮ ਦੇ ਨਾਲ ਬਈ ਜਾਨਵਰ ਜਿਹੜਾ ਆਪਾਂ ਲਾ ਦਈਏ, ਇੱਦਾਂ ਲਾ ਦਿੰਦੇ ਹਾਂ ਆਪਾਂ ਕਿੱਲ ਠੋਕ ਕੇ, ਇਹਦੇ ਉੱਤੇ ਬਹਿ ਕੇ ਆਰਾਮ ਨਾਲ ਅੰਦਰ ਤਿਨਕੇ ਵਗੈਰਾ ਜੋ ਵੀ ਕੱਖ ਵਗੈਰਾ ਹੈ ਰੱਖ ਸਕਦਾ ਹੈ, ਕੱਖ ਰੱਖ ਕੇ ਆਪਣੇ ਅੰਦਰ ਸਪੇਸ ਬਣਾ ਸਕਦਾ ਹੈ। ਵਾਯੂ ਜਿਹੜੀ ਹੈਗੀ ਆ, ਹਵਾ ਪਾਣੀ ਇਹਦੇ ਨਾਲ ਹੀ ਚੱਲਦਾ ਆ। ਤੇ ਕਿਉਂ ਨਾ ਆਪਾਂ ਇਹ ਸਾਡੇ ਬਾਰੇ ਬਹੁਤ ਕੁਝ ਸੋਚਦੇ ਆ ਜਾਨਵਰ ਜਿਹੜੇ ਆ, ਤੇ ਸਾਨੂੰ ਵੀ ਇਹਨਾਂ ਬਾਰੇ ਸੋਚਣਾ ਚਾਹੀਦਾ, ਕਿਉਂ ਨਹੀਂ ਆਪਾਂ ਸੋਚਦੇ? ਸਵੇਰੇ ਤੁਸੀਂ 4 ਵਜੇ ਵੇਖ ਲਓ, ਪੰਛੀ ਆ ਕੇ ਬਹਿ ਜਾਂਦੇ ਆ। ਉਹਨਾਂ ਨੇ ਕੋਈ ਘੜੀ 'ਚ ਟਾਈਮ ਨਹੀਂ ਵੇਖਣਾ ਹੈਗਾ, ਉਹਨਾਂ ਨੂੰ ਕੁਦਰਤ ਵੱਲੋਂ ਹੀ ਜਿਹੜਾ ਗਿਆਨ।
ਦੂਜਿਆਂ ਬਾਰੇ ਸੋਚਦੇ ਨਹੀਂ। ਹੁਣ ਥੋੜ੍ਹਾ ਆਪਾਂ ਇਸ ਚੀਜ਼ ਲੱਗੇ ਹਾਂ ਬਸ ਸੇਵਾ ਤੇ।
ਆਹ ਸੇਵਾ ਦੇਖ ਕੇ ਤੁਹਾਨੂੰ ਵੀ ਪਤਾ ਲੱਗਾ ਹੈ ਨਾ ਵੀ ਕਿਵੇਂ ਕਰੀਦੀ ਹੈ ਨਾ।
ਹਾਂਜੀ, ਹਾਂਜੀ।
ਤੁਸੀਂ ਵੀ ਜ਼ਿੰਦਗੀ 'ਚ ਐਵੇਂ ਅੱਗੇ ਕੰਮ ਕਰੋਗੇ, ਇਹ ਚੀਜ਼ਾਂ ਨੂੰ ਕੰਟੀਨਿਊਸ?
ਆਹੀ ਕੰਮ ਕਰਾਂਗੇ ਆਪਾਂ ਵੀ, ਸਾਰੇ ਸੇਵਾ ਕਰਾਂਗੇ।
ਇਹਨਾਂ ਦੇ ਘਰੋਂ ਤੇ ਸੁਨੇਹਾ ਆਇਆ ਹੋਇਆ ਹੈ। ਇਹ ਤੇ ਕਹਿੰਦੇ ਚਾਚੂ ਸਾਡੇ ਘਰ ਲਾ ਕੇ ਆਉਣੇ ਆ ਪੰਜ ਸੱਤ, ਮੈਂ ਕਿਹਾ ਲਾਵਾਂਗਾ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਵਾਂਗੇ ਇੱਕ ਇਹੋ ਜਿਹੇ ਗੁਰੂ ਦੇ ਸਿੰਘ ਨਾਲ, ਜਿਹੜਾ ਕਿ ਕਰਨਾਲ ਦੇ ਵਿੱਚ ਪੰਛੀਆਂ ਦੇ ਘਰ ਬਣਾ ਰਿਹਾ। ਤੁਸੀਂ ਦੇਖਿਆ ਹੋਣਾ, ਆਪਣੇ ਘਰ ਤਾਂ ਹਰ ਕੋਈ ਬਣਾਉਂਦਾ ਹੈ, ਪਰ ਪੰਛੀਆਂ ਦੇ ਘਰ ਆਪ ਬਣਾ ਕੇ ਤੇ ਉਹ ਘਰਾਂ ਦੇ ਵਿੱਚ ਲਗਾ ਰਿਹਾ। ਇਹ ਜਿਹੜੀ ਕਰਨਾਲ ਦੀ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਪਹਿਲੀ ਕਲੋਨੀ ਆ। ਤੁਸੀਂ ਦੇਖੋ, ਵੀਰ ਆਪ ਤੇ ਸੇਵਾ ਕਰਦਾ ਹੀ ਹੈ, ਵੀਡੀਓ ਦੇ ਵਿੱਚ ਦੇਖੋ ਤੁਸੀਂ, ਤੇ ਨਾਲ ਇਹ ਛੋਟੇ ਛੋਟੇ ਬੱਚਿਆਂ ਨੂੰ ਵੀ ਇਸ ਕੰਮ ਲਈ ਮਤਲਬ ਪ੍ਰੇਰਿਤ ਕਰਦਾ, ਕਿਉਂਕਿ ਬੱਚਿਆਂ ਦਾ ਜੀਵਨ ਹੁੰਦਾ ਜਿਹੜਾ ਕਿ ਸਿੱਖਣ ਵਾਲਾ ਹੁੰਦਾ, ਇੱਕ ਫੁੱਲ ਦੀ ਤਰ੍ਹਾਂ ਹੁੰਦਾ ਜਿਹੜਾ ਕਿ ਲੋਕਾਂ ਨੂੰ ਮਹਿਕ ਦੇ ਸਕੇ, ਤੇ ਉਹਨੂੰ ਕਿਸ ਤਰ੍ਹਾਂ ਇਹ ਸਿਖਾ ਰਹੇ ਨੇ। ਔਰ ਦੇਖੋ, ਆਪ ਤਿਆਰ ਕਰ ਰਹੇ ਆ, ਆਪਣੀ ਮਿਹਨਤ ਆਪ ਕਰਦੇ ਆ ਤੇ ਨਾਲ ਤਿਆਰ ਕਰਕੇ ਘਰਾਂ ਦੇ ਵਿੱਚ ਬਾਹਰਲੇ ਪਾਸੇ ਤੁਸੀਂ ਦੇਖੋ ਤੇ ਇਹ ਚੀਜ਼ਾਂ ਨੂੰ ਲਗਾ ਕੇ ਪੰਛੀਆਂ ਦੇ ਘਰ ਬਣਾਏ ਜਾ ਰਹੇ ਆ। ਵੀਰ ਨਾਲ ਗੱਲਬਾਤ ਕਰਾਂਗੇ, ਗੁਰਜੰਟ ਸਿੰਘ ਨਾਲ, ਤੇ ਇਹ ਛੋਟੇ ਛੋਟੇ ਬੱਚੇ ਵੀ ਇਹਨਾਂ ਦੀ ਹੈਲਪ ਕਰਦੇ ਆ ਔਰ ਵੀਰ ਜੀ ਇਹਨਾਂ ਨੂੰ ਦੱਸਦੇ ਆ, ਤੇ ਆਪਾਂ ਸਵਾਗਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਵੀਰ ਜੀ, ਕਿੱਦਾਂ ਸੋਚਿਆ ਵੀ ਤੁਸੀਂ ਇਹ ਪੰਛੀਆਂ ਦੇ ਘਰ, ਆਪਣਾ ਘਰ ਤਾਂ ਤੁਹਾਡਾ ਅਜੇ ਤੱਕ ਕੰਪਲੀਟ ਨਹੀਂ ਹੋਇਆ, ਵੀਰ ਦਾ ਘਰ ਦੇ ਅੱਗੇ ਨਾਲ ਖੜ੍ਹੇ ਆ ਆਪਾਂ ਇੱਥੇ, ਵੀਰ ਨੇ ਅਜੇ ਤੱਕ ਆਪਣਾ ਘਰ ਤੇ ਕੰਪਲੀਟ ਨਹੀਂ ਕੀਤਾ, ਪਰ ਪਹਿਲਾਂ ਪੰਛੀਆਂ ਦੇ ਘਰ ਬਣਾਉਣੇ ਸਟਾਰਟ ਕਰ ਦਿੱਤੇ। ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਇਹ ਸੇਵਾ ਬਾਰੇ ਤੁਸੀਂ ਕਿੱਦਾਂ ਸੋਚਿਆ? ਲੋਕ ਤਾਂ ਸੋਚਦੇ ਪਹਿਲਾਂ ਆਪਣਾ ਕੰਪਲੀਟ ਕਰ ਲਈਏ, ਕਿਸੇ ਤਰ੍ਹਾਂ ਕਰਜ਼ਾ ਚੁੱਕੀਏ, ਚਾਹੇ ਜਿਵੇਂ ਮਰਜ਼ੀ ਕਰੀਏ, ਪਰ ਤੁਸੀਂ ਪੰਛੀਆਂ ਦੇ ਘਰ ਬਣਾਉਣੇ ਕਿਵੇਂ ਸੋਚਿਆ ਵੀ ਪੰਛੀਆਂ ਦੇ ਘਰ ਬਣਾਏ ਜਾਣ?
ਐਕਚੁਅਲੀ ਆਪ ਜੀ ਨੂੰ ਪਤਾ ਹੀ ਹੈ ਕਿ ਜਿਵੇਂ ਅੱਜ ਕੱਲ੍ਹ ਪੇੜ ਦਰਖਤ ਜਿਹੜੇ ਕੱਟੇ ਗਏ ਆ, ਹੈ ਨਾ, ਕੱਟ ਕੱਟ ਕੇ ਰੈਜ਼ੀਡੈਂਸ ਏਰੀਆ ਬਣ ਗਿਆ ਹੈ, ਜੰਗਲ ਖਤਮ ਕਰ ਦਿੱਤੇ ਨੇ। ਲੇਕਿਨ ਜਾਨਵਰ ਠੰਡ ਦੀ ਵਜ੍ਹਾ ਤੋਂ ਮੰਨ ਲਓ ਜਾਂ ਗਰਮੀ ਦੀ ਵਜ੍ਹਾ ਤੋਂ ਕਿਵੇਂ ਮਤਲਬ ਕਿ ਖਤਮ ਹੋਈ ਜਾਂਦੇ ਨੇ। ਇੱਕ ਆਹ ਜਿਹੜਾ 5G network ਆਇਆ, ਪਹਿਲਾਂ 4G network ਆਇਆ ਸੀ, ਉਹਦੇ ਨਾਲ ਵੀ ਕਾਫੀ ਪ੍ਰੋਬਲਮ ਜਿਹੜੀ ਹੈ ਪੰਛੀਆਂ ਨੂੰ ਆਈ ਸੀਗੀ। ਤੇ ਹੁਣ ਵੀ ਜਿਹੜਾ 5G ਜਿਹੜਾ ਨੈਟਵਰਕ ਆਇਆ, ਉਹਦੇ ਨਾਲ ਵੀ ਕਾਫੀ ਪ੍ਰੋਬਲਮ ਆ ਰਹੀ ਹੈ। ਤੇ ਆਪਾਂ ਵੇਖਦੇ ਹਾਂ, ਪਹਿਲਾਂ ਆਪਣੇ ਕੱਚੇ ਘਰ ਹੋਇਆ ਕਰਦੇ ਸੀ ਤੇ ਕੱਚੇ ਘਰਾਂ ਦੇ ਵਿੱਚ ਖਾਲੀ ਥਾਵਾਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਚਿੜੀਆਂ ਬੱਚੇ ਦਿੰਦੀਆਂ ਹਨ, ਜਿਹੜੀਆਂ ਕਿ ਅੱਜ ਕੱਲ੍ਹ ਲੋਪ ਹੋ ਗਈਆਂ ਨੇ। ਉਸ ਚੀਜ਼ ਨੂੰ ਹੀ ਦੇਖ ਕੇ ਕਿ ਆਪਣੇ ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਆਪਾਂ ਵੀ ਬੜੇ ਸ਼ਾਂਤੀ ਪ੍ਰਿਯ ਨਾਲ ਰਹਿੰਦੇ ਹਾਂ, ਆਪਾਂ ਬਾਹਰ ਨਹੀਂ ਰਹਿ ਸਕਦੇ ਠੰਡ ਦੇ ਵਿੱਚ, ਉਸੇ ਚੀਜ਼ ਨੂੰ ਲੈ ਕੇ ਆਪਾਂ ਇਹ ਘਰਾਂ ਜਿਹੜੇ ਬੱਚਿਆਂ ਦੇ ਜਿਹੜੇ ਘਰ ਨੇ ਉਹ ਸਟਾਰਟ ਕੀਤੇ ਨੇ। ਛੋਟੇ ਛੋਟੇ ਬੱਚੇ ਨੇ ਜਿਹੜੇ ਮੇਰੇ ਨਾਲ, ਇਹ ਮੇਰੀ ਹੈਲਪ ਵੀ ਕਰਦੇ ਹੁੰਦੇ ਨੇ, ਪੁੱਛਦੇ ਹੁੰਦੇ ਨੇ, "ਅੰਕਲ ਕੀ ਕਰਦੇ ਹੋ, ਕਿਵੇਂ ਕਰਦੇ ਹੋ?" ਇਹਨਾਂ ਨੂੰ ਦੱਸਦੇ ਹਾਂ, ਕਿਉਂਕਿ ਬਚਪਨ ਚੀਜ਼ ਐਵੇਂ ਹੁੰਦੀ, ਜੋ ਬੰਦਾ ਬਚਪਨ 'ਚ ਸਿੱਖ ਲੈਂਦਾ, ਉਹ ਵੱਡੇ ਹੋ ਕੇ ਨਹੀਂ ਸਿੱਖੀ ਜਾਂਦੀ ਹੈਗੀ, ਰਿਐਲਿਟੀ ਹੈਗੀ ਹੈ। ਤੇ ਬੱਚੇ ਮੇਰੇ ਨਾਲ ਹੈਲਪ ਵੀ ਕਰਦੇ ਆ, ਪੁੱਛਦੇ ਵੀ ਆ, ਮੈਨੂੰ ਚਾਹ ਵੀ ਪਿਆਉਂਦੇ ਆ ਕਈ ਵਾਰੀ ਘਰੋਂ, ਕਿਉਂਕਿ ਹਜੇ ਘਰ ਇੱਥੇ ਬਣਿਆ ਨਹੀਂ ਸੀ ਪੂਰਾ, ਕੰਪਲੀਟ ਨਹੀਂ ਹੋਇਆ। ਬਾਪੂ ਜੀ ਹੋਰੀ ਨੇ, ਇਹਨਾਂ ਦੀ ਹੈਲਪ ਵੀ ਮਿਲਦੀ ਹੈ। ਹਾਂਜੀ, ਕਦੀ ਚਾਹ ਪਿਆਉਂਦੇ ਆ, ਕਦੀ ਰੋਟੀ ਖਵਾਉਂਦੇ ਆ, ਹੈਲਪ ਵੀ ਕਰਦੇ ਆ। ਕਈ ਵਾਰ ਜਦੋਂ ਬਣਾਈ ਦੇ ਆ, ਨਾਲ ਬਣਵਾਉਂਦੇ ਵੀ ਹੈਗੇ ਨੇ, ਟੰਗਵਾਉਂਦੇ ਵੀ ਹੈਗੇ ਨੇ ਕਲੋਨੀ ਦੇ ਵਿੱਚ। ਮਤਲਬ ਕਿ ਬਹੁਤ ਐਪਰੀਸ਼ੀਏਟ ਕਰਦੇ ਨੇ ਸਾਰੇ, ਰਿਪਰੈਜ਼ੈਂਟ ਕਰਦੇ ਨੇ ਕਿ ਬਹੁਤ ਚੰਗਾ ਕੰਮ ਹੈ। ਬੱਚੇ ਵੀ ਇਸ ਚੀਜ਼ ਤੋਂ ਪ੍ਰੇਰਿਤ ਹੁੰਦੇ ਆ।
ਤੁਸੀਂ ਦੇਖੋ, ਵੀਰ ਨੇ ਬਣਾ ਬਣਾ ਕੇ ਇੱਥੇ ਲਾਈਨ ਲਾਈ ਹੋਈ ਆ, ਪਤਾ ਨਹੀਂ ਕਿੰਨੇ ਘਰ ਹੁਣ ਤੱਕ ਲਗਾ ਚੁੱਕੇ ਆ ਪਿੱਛੇ ਤੱਕ, ਹਨਾ, ਲੱਕੜ। ਵੀਰ ਜੀ, ਕਿੱਦਾਂ ਤੁਸੀਂ ਪਹਿਲਾਂ ਮਤਲਬ ਕਿ ਲੱਕੜੀ ਦਾ ਕੰਮ ਕਰਦੇ ਸੀ ਕਿ ਉਹ ਹੁਣ ਹੀ ਸਿੱਖਿਆ?
ਨਹੀਂ ਨਹੀਂ, ਲੱਕੜੀ ਦਾ ਕੰਮ ਤਾਂ ਨਹੀਂ ਸੀ ਕਰਦਾ ਹੈਗਾ, ਲੇਕਿਨ ਉੱਦਾਂ ਹੀ ਅੱਜ ਕੱਲ੍ਹ ਸਾਰਾ ਸਿਸਟਮ ਮਸ਼ੀਨੀ ਹੈ। ਹਾਂਜੀ।
ਔਰ ਤੁਹਾਨੂੰ ਪਤਾ ਗੁਣੀਆ ਹੈਗਾ, ਗੁਣੀਆ ਦੇ ਨਾਲ ਕੁਛ ਵੀ ਬੰਦਾ ਕਰ ਸਕਦਾ ਹੈ। ਕਟਰ ਲੈ ਕੇ ਤੇ ਆਪਣੇ ਜਿੱਧਰ ਦਾ ਮਰਜ਼ੀ ਕੱਟ ਲਓ। ਪਹਿਲਾਂ ਮੈਂ 20 ਕੁ ਘਰ ਤੇ ਮੈਂ ਖੁਦ ਵੀ ਬਣਾਏ ਸਨ, ਬਾਕੀ ਕੁਛ ਬਣਵਾਏ ਸੀਗੇ, ਕੁਛ ਲੋਕ ਲੈ ਕੇ ਗਏ ਆ, 400-500 ਜਿਹੜਾ ਹੈਗਾ ਨਾ ਘਰ, ਮਤਲਬ ਕਿ ਚਿੜੀਆਂ ਦੇ ਜਾਨਵਰਾਂ ਦੇ ਲੈ ਗਏ ਆ ਲੋਕ। ਮੈਂ ਰੰਗ ਕਰਦਾ ਸੀ, ਜਿੱਦਾਂ ਕਿ ਬਿਨਾਂ ਰੰਗ ਤੋਂ ਹੁੰਦੇ ਸੀ, ਰੰਗ ਮੈਂ ਕਰ ਦਿੰਦਾ ਸੀ, ਬਾਕੀ ਉਹ ਫਿਰ ਲੈ ਜਾਂਦੇ ਸੀ। ਜਿੰਨਾ ਵੀ ਨੋਰਮਲ ਤੋਂ ਨੋਰਮਲ ਘੱਟ ਪ੍ਰਾਈਜ਼ ਹੈਗਾ ਉਦੋਂ ਵੀ ਦੇਈਦਾ, ਜਿਨ੍ਹਾਂ ਨੂੰ ਵੈਸੇ ਜ਼ਰੂਰਤ ਹੈ ਵੈਸੇ ਵੀ ਚਾਹੀਦਾ, ਕਿਉਂਕਿ ਇਹ ਲੱਕੜੀ ਦੇ ਬਣੇ ਹੋਏ ਆ, ਪਲਾਈ ਦੇ ਬਣੇ ਹੋਏ ਆ, ਬਹੁਤ ਖਰਚਾ ਆਉਂਦਾ। ਤਕਰੀਬਨ ਇੱਕ ਘਰ ਦੇ ਉੱਤੇ 250 ਰੁਪਇਆ, 300 ਰੁਪਇਆ ਖਰਚਾ ਆ ਹੀ ਜਾਂਦਾ ਹੈ ਨੋਰਮਲ ਜੀ। ਹਾਂਜੀ, ਹਾਂਜੀ।
ਫਿਰ ਵੀਰ ਜੀ, ਜਿਵੇਂ ਤੁਸੀਂ ਆਹ ਇਹਦਾ ਜਿਹੜਾ ਸਟਰਕਚਰ ਹੁੰਦਾ ਜਿਹੜਾ ਕਿਵੇਂ ਡਿਜ਼ਾਈਨ ਕੀਤਾ, ਕੀ ਖਾਸ ਇਹਦੇ 'ਚ ਗੱਲਾਂ ਧਿਆਨ ਰੱਖਿਆ ਤੁਸੀਂ? ਕਿਉਂਕਿ ਜਿਹੜਾ ਘੋਂਸਲਾ ਹੁੰਦਾ, ਜਿਹੜਾ ਨੈਚੁਰਲ ਘੋਂਸਲਾ ਹੁੰਦਾ, ਉਹਦਾ ਕੁਛ ਹੋਰ ਗੱਲ ਹੁੰਦੀ ਉਹਦੇ ਵਿੱਚ, ਹੈ ਨਾ? ਤੇ ਦਰਖਤਾਂ ਦੇ ਜਦੋਂ ਪੰਛੀ ਆਪਣਾ ਘਰ ਬਣਾਉਂਦੇ ਆ ਤੇ ਆਪਣੇ ਇੰਜੀਨੀਅਰਿੰਗ ਉਹਨਾਂ ਦੇ ਵਿੱਚ ਰੱਬ ਵੱਲੋਂ ਹੀ ਇੱਕ ਖਾਸ ਗੁਣ ਹੁੰਦਾ। ਪਰ ਤੁਸੀਂ ਕੀ ਧਿਆਨ ਰੱਖਿਆ ਇਹਦੇ ਵਿੱਚ ਜਿਹੜਾ ਕਿ ਉਹ ਪੰਛੀਆਂ ਨੂੰ ਜਿਹੜਾ ਈਜ਼ੀ ਰਹੇ ਔਰ ਇਹਦੇ 'ਚ ਉਹ ਰਹਿ ਸਕਣ?
ਈਜੀ ਦਾ ਤੇ ਇਹਦੇ ਵਿੱਚ ਆਹੀ ਹੈਗਾ ਕਿ ਆਹ ਤੇ ਉਹਨਾਂ ਨੂੰ ਪਤਾ ਹੈ ਕਿ ਹਾਲ ਹੈ, ਚਾਰੋਂ ਪਾਸੋਂ ਢੱਕਿਆ ਹੋਇਆ, ਸਾਈਡਾਂ ਤੋਂ ਹਵਾ ਪੈਂਦੀ ਹੈ। ਮੇਨ ਹੁੰਦਾ ਬੈਠਣ ਦਾ ਕਿ ਇੱਕਦਮ ਤੁਰੰਤ ਚੀਜ਼ ਆ ਕੇ ਅੰਦਰ ਨਹੀਂ ਵੜ ਸਕਦੀ, ਲੇਕਿਨ ਆਹ ਡੰਡੀ ਰੱਖੀ ਹੋਈ ਹੈ ਕਿ ਮੇਨ ਜਿਵੇਂ ਕਿ ਆਹ ਡੰਡੀ ਹੈ, ਇਹਦੇ ਉੱਤੇ ਇੰਝ ਆਰਾਮ ਦੇ ਨਾਲ ਬਈ ਜਾਨਵਰ ਜਿਹੜਾ ਆਪਾਂ ਲਾ ਦਈਏ, ਇੱਦਾਂ ਲਾ ਦਿੰਦੇ ਹਾਂ ਆਪਾਂ ਕਿੱਲ ਠੋਕ ਕੇ, ਇਹਦੇ ਉੱਤੇ ਬਹਿ ਕੇ ਤੇ ਆਰਾਮ ਨਾਲ ਅੰਦਰ ਤਿਨਕੇ ਵਗੈਰਾ ਜੋ ਵੀ ਕੱਖ ਵਗੈਰਾ ਹੈ ਰੱਖ ਸਕਦਾ ਹੈ, ਕੱਖ ਰੱਖ ਕੇ ਆਪਣੇ ਅੰਦਰ ਸਪੇਸ ਬਣਾ ਸਕਦਾ ਵਧੀਆ। ਉਸ ਤੋਂ ਬਾਅਦ ਆਹ ਜਿਹੜੀਆਂ ਸਾਈਡਾਂ ਦੀਆਂ ਥਾਂ ਨੇ, ਕਈ ਵਾਰੀ ਇੱਕ ਘੋਂਸਲੇ ਦੇ ਵਿੱਚ ਦੋ ਚਿੜੀਆਂ ਵੀ ਘਰ ਬਣਾ ਲੈਂਦੀਆਂ ਆ। ਬਿਲਕੁਲ। ਦੋ ਚਿੜੀਆਂ ਵੀ ਘਰ, ਕਿਉਂਕਿ ਸਪੇਸ ਬਹੁਤ ਵੱਡਾ ਆ, ਆਹ ਸਾਈਡਾਂ ਦੀ ਥਾਂ ਤੋਂ ਬਣਾ ਲੈਂਦੀਆਂ। ਲੇਕਿਨ ਜਿਹੜਾ ਅੱਜ ਕੱਲ੍ਹ ਸਾਰਾ ਕੰਮ ਮਸ਼ੀਨੀ ਹੈ ਭਾਜੀ, ਜਿਵੇਂ ਤੁਸੀਂ ਦੱਸਿਆ ਕਿ ਇਹ ਘਰ ਕਿਵੇਂ ਬਣਾਇਆ, ਆਹ ਵੀ ਜਿਹੜਾ ਰਾਊਂਡ ਵੀ ਮਸ਼ੀਨੀ ਆਉਂਦਾ ਆ, ਡਰਿੱਲ ਆਉਂਦੀ ਆ, ਉਹਦੇ ਵਿੱਚ ਮਸ਼ੀਨੀ ਆ। ਕਟਰ ਦੇ ਇੱਕ ਸਾਈਜ਼ ਦੇ 50 ਪੀਸ ਕੱਟ ਦੇ ਨੇ ਥੱਲਲੀ ਸਾਈਡ ਦੇ ਉੱਤੇ 1 ਨੰਬਰ ਪਾਈਦਾ, ਅਗਲੀ ਸਾਈਡ ਦੇ ਉੱਤੇ ਕੱਟ ਦਈਦਾ 50 ਪੀਸ, ਉਹਦੇ ਉੱਤੇ 2 ਨੰਬਰ ਪਾਈਦਾ, ਸਾਈਡਾਂ ਦੇ ਉੱਤੇ ਦੇ ਕੱਟ ਦੇ 3 ਨੰਬਰ ਪਾਈਦਾ, 4 ਨੰਬਰ, ਇਸ ਤਰ੍ਹਾਂ ਫਿਰ ਬਾਅਦ 'ਚੋਂ ਕਿੱਲ ਠੋਕਦੇ ਰਹੀਦਾ ਹਥੌੜੀ ਲੈ ਕੇ ਬਸ।
ਦੇਖਿਆ ਜਾਏ ਤੇ ਕਈ ਵਾਰੀ ਕਿਸੇ ਬੰਦੇ ਨੂੰ ਕਿਸੇ ਘਟਨਾ ਤੋਂ ਕਈ ਵਾਰੀ ਸਿੱਖਿਆ ਮਿਲਦੀ ਆ ਤੇ ਕਿਸੇ ਕਾਰਨ ਉਹ ਬੰਦਾ ਉਸ ਪਾਸੇ ਜਾਂਦਾ। ਤੁਹਾਡੇ ਨਾਲ ਕੋਈ ਵੀ ਐਸੀ ਘਟਨਾ ਵਾਪਰੀ ਸੀ ਜਿਹੜਾ ਕਿ ਤੁਹਾਡਾ ਮਾਈਂਡ ਇੱਧਰ ਗਿਆ ਵੀ ਸਾਨੂੰ ਇਹ ਘਰ ਬਣਾਉਣੇ ਚਾਹੀਦੇ ਨੇ, ਘੋਂਸਲੇ ਬਣਾਉਣੇ ਚਾਹੀਦੇ ਨੇ, ਇੱਦਾਂ ਦੇ ਹੋਰ ਲੋਕਾਂ ਨੂੰ ਵੀ ਕੰਮ ਕਰਨੇ ਚਾਹੀਦੇ ਆ?
ਹਾਂਜੀ, ਮੈਂ ਦੋ ਘਟਨਾਵਾਂ ਵਾਪਰੀਆਂ, ਦੋ ਘਟਨਾਵਾਂ। ਇੱਕ ਤੇ ਜਦੋਂ ਮੈਂ ਆਹੀ ਮਕਾਨ ਬਣਾ ਰਿਹਾ ਸੀ, ਇੱਥੇ ਘੁੱਗੀ ਨੇ ਬੱਚੇ ਦਿੱਤੇ ਹਨ ਛੋਟੇ ਛੋਟੇ, ਤੇ ਮੈਂ ਉਹਨਾਂ ਨੂੰ ਬੜਾ ਸੇਫਲੀ ਰੱਖਿਆ, ਲੇਕਿਨ ਉਹ ਪਤਾ ਨਹੀਂ ਕਿੱਦਾਂ ਇੱਕ ਬੱਚਾ ਉਹਨਾਂ ਚੋਂ ਥੱਲੇ ਡਿੱਗ ਕੇ ਮਰ ਗਿਆ, ਪਲਿਆ ਪਲਾਇਆ ਬੱਚਾ ਡਿੱਗ ਕੇ ਮਰ ਗਿਆ, ਉਹ ਬੜਾ ਦੁੱਖ ਲੱਗਿਆ। ਉਸ ਤੋਂ ਬਾਅਦ ਮੈਂ ਇੱਕ ਇੱਥੇ ਹੀ ਆਪਣੇ ਨੇੜੇ ਹੀ ਸ਼ਾਪ ਸੀਗੀ, ਉਹਨਾਂ ਸ਼ਟਰ ਲੱਗਾ ਹੋਇਆ ਸੀ, ਸ਼ਟਰ ਦੇ ਵਿੱਚ ਉਹਨਾਂ ਉਤਲੇ ਸਾਈਡ 'ਤੇ ਕਬੂਤਰ ਆ ਕੇ ਬੈਠਦੇ ਸੀ, ਪਰ ਉਹ ਉਹਨਾਂ ਕਬੂਤਰਾਂ ਤੋਂ ਬੜਾ ਪਰੇਸ਼ਾਨ ਸੀ, ਕਬੂਤਰ ਹਟਦੇ ਨਹੀਂ ਸਨ ਕਿਉਂਕਿ ਕਿਤੇ ਜਗ੍ਹਾ ਹੀ ਨਹੀਂ ਸੀ ਹੈਗੀ। ਉਹਦੇ ਵਿੱਚ ਉਹਨਾਂ ਨੇ ਕਿੱਲ ਗੱਡ ਦਿੱਤੇ, ਫੱਟੀ ਦੇ ਵਿੱਚ ਕਿੱਲ ਲਾ ਕੇ ਬਾਹਰ ਕੱਢ ਦਿੱਤੇ। ਦੋ ਕਬੂਤਰ ਮੈਂ ਉੱਥੇ ਜਿਹੜਾ ਹੈਗੇ ਆ ਮਰੇ ਹੋਏ ਵੇਖੇ, ਉਹਨਾਂ ਦੇ ਬੱਚੇ ਜਿਹੜੇ ਸਨ ਉਹ ਭੁੱਖ ਨਾਲ ਹੀ ਤੜਫ ਤੜਫ ਕੇ ਉੱਥੇ ਹੀ ਮਰ ਗਏ। ਹਾਂਜੀ, ਉਸ ਚੀਜ਼ ਨੂੰ ਲੈ ਕੇ ਬੜਾ ਦੁੱਖ ਲੱਗਿਆ ਵੀ ਲੋਕ ਇੱਦਾਂ ਦੀ ਸੋਚ ਕਿਉਂ ਰੱਖਦੇ ਨੇ, ਪੋਜ਼ੀਟਿਵ ਕਿਉਂ ਨਹੀਂ ਸੋਚਦੇ ਲੋਕ। ਜਦੋਂ ਲੋਕਾਂ ਦਾ ਚਾਰ ਚਾਰ ਪੰਜ ਪੰਜ ਬੱਚੇ ਹੋਇਆ ਕਰਦੇ ਸੀ, ਇੱਕ ਇੱਕ ਇਕੱਲਾ ਇਕੱਲਾ ਮਾਂ ਪਿਓ ਕਮਾਉਣ ਵਾਲਾ ਹੋਇਆ ਕਰਦਾ ਸੀ, ਉਦੋਂ ਹੀ ਪਲਦੇ ਸੀਗੇ। ਅੱਜ ਸਾਰਾ ਪਰਿਵਾਰ ਕਮਾਉਣ ਵਾਲਾ ਹੈ ਤੇ ਫਿਰ ਵੀ ਲੋਕ ਪਰੇਸ਼ਾਨ ਨੇ, ਕਿਉਂ? ਬਈ ਇਹਦਾ ਪਸ਼ੂ ਪੰਛੀ ਜਿਹੜੇ ਹੈਗੇ ਆ, ਮਨੁੱਖ ਦਾ ਉਹ ਪ੍ਰਕਿਰਤੀ ਹੈ ਤੇ ਮਨੁੱਖ ਜਿਹੜਾ ਹੈਗਾ ਆ, ਪਸ਼ੂ ਪੰਛੀ, ਪਾਣੀ, ਵਾਯੂ ਜਿਹੜੀ ਹੈਗੀ ਆ, ਹਵਾ, ਪਾਣੀ, ਇਹਦੇ ਨਾਲ ਹੀ ਚੱਲਦਾ ਆ। ਤੇ ਕਿਉਂ ਨਾ ਆਪਾਂ, ਇਹ ਸਾਡੇ ਬਾਰੇ ਬਹੁਤ ਕੁਝ ਸੋਚਦੇ ਆ ਜਾਨਵਰ ਜਿਹੜੇ ਆ, ਤੇ ਸਾਨੂੰ ਵੀ ਇਹਨਾਂ ਬਾਰੇ ਸੋਚਣਾ ਚਾਹੀਦਾ। ਕਿਉਂ ਨਹੀਂ ਆਪਾਂ ਸੋਚਦੇ? ਸਵੇਰੇ ਤੁਸੀਂ 4 ਵਜੇ ਵੇਖ ਲਓ, ਪੰਛੀ ਆ ਕੇ ਬਹਿ ਜਾਂਦੇ ਆ ਉਹਨਾਂ ਨੇ ਕੋਈ ਘੜੀ 'ਚ ਟਾਈਮ ਨਹੀਂ ਵੇਖਣਾ ਹੈਗਾ, ਉਹਨਾਂ ਨੂੰ ਕੁਦਰਤ ਵੱਲੋਂ ਹੀ ਜਿਹੜਾ ਗਿਆਨ ਹੁੰਦਾ ਹੈ ਕਿ ਆਹ ਟਾਈਮ ਹੋ ਗਿਆ, ਲੇਕਿਨ ਉਹਨਾਂ ਨੇ ਆਪਣੀ ਬਾਣੀ ਬੋਲਣੀ ਸਟਾਰਟ ਕਰ ਦੇਣੀ ਹੈ।
ਇਕੱਲੇ ਘਰ ਹੀ ਲਗਾ ਰਹੇ ਹੋ ਕਿ ਕੁਛ ਹੋਰ ਇਹਨਾਂ ਵਾਸਤੇ ਕਰਦੇ ਵੀ ਹੋ, ਜਾਂ ਕਲੋਨੀ ਦੇ ਵਿੱਚ ਜੋ ਘਰ ਲਾ ਦਿੱਤੇ, ਉਸ ਤੋਂ ਬਾਅਦ ਕੁਛ ਕਰਦੇ ਵੀ ਇਹਨਾਂ ਵਾਸਤੇ ਕਿ ਨਹੀਂ?
ਐਕਚੁਅਲੀ ਵੇਖੋ, ਮੈਂ ਦਾਣੇ ਸੀਗੇ, ਠੀਕ ਹੈ ਜੀ, ਜਿਹਦੇ ਸੱਤ ਤਰ੍ਹਾਂ ਦੇ ਅਨਾਜ, ਬਾਜਰਾ ਹੋ ਗਿਆ ਜਾਂ ਜਵਾਰ ਹੋ ਗਈ, ਚੌਲ ਹੋ ਗਈ। ਤੁਸੀਂ ਵੇਖ ਲਿਓ, ਮੇਰੇ ਅੰਦਰ ਡਰੰਮ ਭਰਿਆ ਪਿਆ ਆ, ਮੈਨੂੰ ਨਹੀਂ ਪਤਾ। ਮੈਂ ਰਾਤ ਨੂੰ ਕਰੀਬਨ 2 ਕਿੱਲੋ ਦੇ ਕਰੀਬ ਜਿਹੜਾ ਛੱਤ ਦੇ ਉੱਤੇ ਖਿਲਾਰ ਦਿੰਦਾ ਆ ਰਾਤ ਨੂੰ, ਕਿਉਂਕਿ ਸਵੇਰੇ ਧੰਮੀ ਵੇਲੇ ਉੱਠ ਕੇ ਜਦੋਂ ਵੇਖਦਾ ਨਾ, ਉਦੋਂ ਐਨ ਪੂਰੇ ਜਾਨਵਰ ਭਰੇ ਹੁੰਦੇ ਆ, ਕਿਉਂਕਿ ਇੱਕ ਜਾਨਵਰ ਹੈ, ਉਹਨੂੰ ਇਹ ਹੁੰਦਾ ਵੀ ਕਿਤੇ ਮੈਨੂੰ ਕੋਈ ਫੜ ਨਾ ਲਏ, ਉੱਡਦੇ ਆ। ਇਸ ਕਰਕੇ ਮੈਂ ਰਾਤ ਨੂੰ ਹੀ ਪਾ ਦਿੰਦਾ ਕਿ ਸਵੇਰੇ ਆਰਾਮ ਨਾਲ ਚੁੱਕ ਕੇ ਉੱਡ ਜਾਣ। ਤੇ ਉਸ ਤੋਂ ਬਾਅਦ ਉਹ ਪਾਣੀ ਪੀਂਦੇ ਆ, ਉੱਤੇ ਪਾਣੀ ਪੀਂਦੇ, ਫਿਰ ਇਹਨਾਂ ਕੋਲ ਬਹਿੰਦੇ ਆ, ਉੱਠਦੇ ਆ। ਹੁਣ ਮਾਰਚ ਦਾ ਮਹੀਨਾ ਆ ਗਿਆ, ਅਪ੍ਰੈਲ ਦਾ ਅੱਗੇ, ਫਿਰ ਉਹਨਾਂ ਨੇ ਇਹਨਾਂ ਦੇ ਵਿੱਚ ਘਰ ਬਣਾਉਣੇ ਸ਼ੁਰੂ ਕਰ ਦੇਣੇ ਨੇ ਤੇ ਬੱਚੇ ਦੇਣੇ ਸ਼ੁਰੂ ਕਰ ਦੇਣੇ। ਇਹਨਾਂ ਦਾ ਕੀ ਫਾਇਦਾ ਹੈਗਾ ਆ? ਆਪਾਂ ਕਿੱਲ ਗੱਡਾਂਗੇ, ਇਹਨੂੰ ਟੰਗ ਦਿਆਂਗੇ, ਜਦੋਂ ਪੰਛੀ ਆਪਣੇ ਬੱਚੇ ਦੇ ਕੇ ਉੱਡ ਜਾਣਗੇ, ਫਿਰ ਦੁਬਾਰਾ ਸਫਾਈ ਕਰਕੇ ਇਹਨੂੰ ਫਿਰ ਰੰਗ ਕਰਕੇ ਫਿਰ ਟੰਗ ਦਾਂਗੇ। ਲਾਈਫ ਟਾਈਮ ਹੈਗੇ ਆ, ਇਹ ਖਰਾਬ ਨਹੀਂ ਹੋਣ ਲੱਗੇ ਹੈਗੇ।
ਤੇ ਲੋਕਾਂ ਨੂੰ ਕਿੱਦਾਂ ਪ੍ਰੇਰਿਤ ਕਰਦੇ ਹੋ? ਕਈ ਵਾਰੀ ਕਿਸੇ ਦੇ ਘਰ ਦੇ ਬਾਹਰ ਤੁਸੀਂ ਲਾਣ ਜਦੋਂ ਜਾਂਦੇ ਹੋ, ਲੋਕ ਇਹ ਨਹੀਂ ਕਹਿੰਦੇ ਵੀ ਯਾਰ ਸਾਡੇ ਘਰ ਦੇ ਬਾਹਰ ਤੁਸੀਂ ਕੀ ਲਾਣ ਲੱਗੇ ਹੋ, ਇੱਥੇ ਪੰਛੀ ਗੰਦ ਪਾਉਣਗੇ ਯਾਰ, ਤੁਸੀਂ ਕੀੜੇ, ਮਤਲਬ ਕਈ ਕੁਛ ਹੁੰਦਾ, ਮਿੱਠਾ ਕਰਨਗੇ, ਹੋਰ ਵੀ ਚੀਜ਼ਾਂ ਕਈ ਕੁਛ ਕਹਿਣਗੇ, ਤੇ ਲੋਕਾਂ ਨੇ ਕਿਸ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਸਹਿਯੋਗ ਕੀਤਾ ਜਾਂ ਲੋਕਾਂ ਨੇ ਵਿਰੋਧ ਵੀ ਕੀਤਾ?
ਨਹੀਂ, ਐਸਾ ਕੁਛ ਨਹੀਂ ਹੈ, ਨਾ ਸਾਨੂੰ ਆਪਾਂ ਨੂੰ ਵਿਰੋਧ ਵੇਖਣ ਨੂੰ ਮਿਲਿਆ, ਨਾ ਹੀ ਕੋਈ ਕਰੇਗਾ, ਕਿਉਂਕਿ ਆਪਾਂ ਜੇ ਜੋ ਕੰਮ ਕਰਨ ਡਏ ਹਾਂ, ਅਸੀਂ ਪੁੱਛ ਕੇ ਹੀ ਕਰਨੇ ਆ। ਬਿਨਾਂ ਪੁੱਛਣ ਤੋਂ ਅਸੀਂ ਕਿਸੇ ਦੇ ਘਰ ਦੇ ਅੱਗੇ ਨਹੀਂ ਜਾ ਸਕਦੇ, ਕਿਸੇ ਦੇ ਘਰ ਵੀ ਨਹੀਂ ਐਂਟਰੀ ਕਰ ਸਕਦੇ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮਾਡਰਨ ਟਾਈਪ ਦਾ ਜ਼ਮਾਨਾ ਹੈਗਾ। ਅਸੀਂ ਕਿਸੇ
ਫਿਰ ਵੀ ਕਿੱਦਾਂ ਦਾ ਤੁਹਾਡੇ ਨਾਲ ਕਿੱਦਾਂ ਕਰਦੇ ਵੀ ਲਾ ਦਿਓ ਸਾਡੇ, ਕਹਿੰਦੇ ਨੇ ਆਪਣੇ ਆਪ ਹੀ?
ਹਾਂਜੀ ਹਾਂਜੀ, ਕਹਿੰਦੇ ਆ। ਮੇਰੇ ਪੜੋਸੀਆਂ ਦੇ ਕਈਆਂ ਦੇ ਸੁਨੇਹੇ ਆਏ ਆ ਵੀ ਸਾਡੇ ਘਰ ਵੀ ਬਾਬਾ ਜੀ ਲਾ ਦਿਆ ਜੇ, ਪਰ ਉਹ ਠੰਡ ਕਰਕੇ ਮੇਰੇ ਤੋਂ ਨਹੀਂ ਲੱਗ ਪਾ ਰਹੇ ਹੈਗੇ, ਠੰਡ ਬਹੁਤ ਹੈ ਤੇ ਇੱਕ ਲਈ ਕਈ ਸਮਾਨ ਜ਼ਰੂਰੀ ਨੇ, ਉਹ ਚਾਹੀਦੇ ਨੇ, ਇਸ ਕਰਕੇ ਬਸ ਕੁਛ ਜਿਹੜੇ ਬਾਹਰੋਂ ਵੀਰ ਆਏ ਸਨ ਉਹ ਲੈ ਗਏ ਨੇ, ਮੇਰੇ ਕੁਛ ਰੰਗ ਕਰਨ ਵਾਲੇ ਪਏ ਨੇ, ਇਸ ਕਰਕੇ ਕੁਛ ਟਾਈਮ ਨਹੀਂ ਮਿਲਦਾ ਹੈਗਾ ਤੇ ਕੁਛ ਠੰਡ ਬੜੀ ਹੈ। ਅਗਰ ਕਲਰ ਕਰ ਦੋ, 3-3 4-4 ਦਿਨ ਸੁੱਕਦਾ ਨਹੀਂ ਹੈਗਾ। ਜਿੱਥੇ ਜਦੋਂ ਇੱਕ ਦੋ ਜਿਹੜੇ ਬਣ ਜਾਂਦੇ ਆ, ਸੁੱਕ ਜਾਂਦੇ ਆ, ਫਿਰ ਕਿਤੇ ਨਾ ਕਿਤੇ ਲਾ ਉਹਨਾਂ, ਕੋਈ ਦਿੱਕਤ
ਹੁਣ ਤੱਕ ਕਿੰਨੇ ਘਰ ਵਸਾ ਦਿੱਤੇ ਪੰਛੀਆਂ ਦੇ?
ਉਹ ਪਰਮਾਤਮਾ ਹੈ ਜੀ ਵਸਾਉਣ ਵਾਲੇ, ਅਸੀਂ ਕੌਣ ਵਸਾਉਣ ਵਾਲੇ ਆ।
ਅੱਛਾ, ਮਤਲਬ ਤੁਸੀਂ ਘਰ ਬਣਾ ਕੇ ਤੇ ਦੇ ਰਹੇ ਹੋ ਨਾ, ਬੜੀ ਵੱਡੀ ਗੱਲ ਆ।
ਹਾਂਜੀ, ਬਸ ਇਹ ਹੈ ਕਿ ਕਿੱਲ ਠੋਕ ਕੇ ਆਪਣਾ ਉਹਨਾਂ ਦੇ ਟੰਗ ਦਈਦਾ, ਵਧੀਆ ਆਪਣਾ ਆਉਣਗੇ, ਉੱਡ ਜਾਣਗੇ।
ਕਿੱਲ ਵੀ ਕੋਈ ਕੋਈ ਠੋਕ ਸਕਦਾ ਭਾਜੀ, ਕਿ ਸਾਰਿਆਂ ਦੇ ਦਿਮਾਗ 'ਚ ਤੇ ਆਉਂਦਾ ਕੋਈ ਨਹੀਂ, ਕਿਉਂਕਿ ਹਰ ਕੋਈ ਬੰਦਾ ਕਰ ਵੀ ਨਹੀਂ ਸਕਦਾ।
ਹਾਂਜੀ ਹਾਂਜੀ, ਬਸ ਵੱਡਿਆਂ ਦੀ ਇਹ, ਵੱਡਿਆਂ ਦੀ ਸ਼ੈ ਹੈਗੀ ਆ। ਬਾਪੂ ਜੀ ਹੋਰੀਂ ਕੋਲ ਖਲੋਤੇ ਨੇ, ਇਹਨਾਂ ਦਾ ਬੜਾ ਆਸਰਾ ਹੈ ਸਾਰਿਆਂ ਦਾ, ਹਨਾ। ਉਹ ਮਾਤਾ ਜੀ ਹੋਣੀ ਉੱਧਰ ਬੈਠੇ ਨੇ, ਬੱਚੇ ਬੈਠੇ ਨੇ, ਇਹਨਾਂ ਦਾ ਬੜਾ ਆਸਰਾ।
ਆਸ-ਪਾਸ ਮੈਂ ਥੋੜ੍ਹਾ ਥੋੜ੍ਹਾ ਦਿਖਾ ਦੇ, ਕੈਮਰਾ ਘੁਮਾ ਦਿਓ, ਬੱਚੇ ਖੜ੍ਹੇ ਨੇ ਸਾਰੇ। ਆਹ ਦੇਖੋ ਬੱਚਾ ਬੈਠਾ ਹੋਇਆ, ਵੀਰ ਨਾਲ ਜਿਹੜੇ ਸਹਿਯੋਗ ਕਰਦੇ ਆ। ਇੱਧਰ ਪਿੱਛੇ ਬੱਚੇ ਬੈਠੇ ਹੋਏ ਨੇ ਆ ਕੇ, ਤੇ ਪੁੱਛ ਲਿਆ ਵੀਰ ਨੂੰ। ਇੱਧਰ ਘੁੰਮ ਜਾਓ ਥੋੜ੍ਹਾ ਜਿਹਾ, ਇੱਧਰ ਆ ਜਾਓ ਸਾਹਮਣੇ। ਤੇ ਪੁੱਤ, ਕਿੱਦਾਂ ਦੀ ਸੇਵਾ ਲੱਗਦੀ ਵੀਰ ਦੀ?
ਵਧੀਆ ਜੀ।
ਜਦੋਂ ਦੇ ਤੁਹਾਡੇ ਕਲੋਨੀ 'ਚ ਆਏ ਆ ਤੇ ਐਵੇਂ ਦੇ ਘਰ ਬਣਾਉਣੇ, ਤੁਹਾਨੂੰ ਕਿਵੇਂ ਲੱਗਾ ਵੀਰ, ਕਿਵੇਂ ਦੀ ਸੇਵਾ ਤੁਹਾਨੂੰ, ਕਿਵੇਂ ਕੀ ਸਿੱਖਿਆ ਤੁਸੀਂ ਇਹਦੇ ਤੋਂ?
ਚੰਗਾ ਲੱਗਦਾ ਬਸ, ਕਿ ਚਿੜੀਆਂ ਦੇ ਘਰ ਐਵੇਂ ਬਣਾਉਣੇ ਚਾਹੀਦੇ ਨੇ।
ਹਾਂਜੀ, ਹਾਂਜੀ।
ਸੇਵਾ ਹੈ ਇੱਕ ਤਰ੍ਹਾਂ ਦੀ। ਹਾਂਜੀ।
ਸਾਨੂੰ ਵੀ ਪੰਛੀਆਂ ਦਾ ਸੋਚਣਾ ਚਾਹੀਦਾ, ਹਨਾ?
ਹਾਂਜੀ।
ਆਪਾਂ ਉਹਨਾਂ ਦੇ ਘਰ ਉਜਾੜ ਤੇ, ਹਨਾ, ਮਨੁੱਖ ਨੇ ਜੰਗਲ ਜੁੰਗਲ ਵੱਢ ਛੱਡੇ ਆ।
ਆਪਾਂ ਆਪਣੇ ਘਰ ਬਣਾ ਲੈਂਦੇ ਹਾਂ, ਦੂਜਿਆਂ ਬਾਰੇ ਸੋਚਦੇ ਨਹੀਂ। ਹੁਣ ਥੋੜ੍ਹਾ ਆਪਾਂ ਇਸ ਚੀਜ਼ ਲੱਗੇ ਹਾਂ ਬਸ ਸੇਵਾ ਤੇ।
ਆਹ ਸੇਵਾ ਦੇਖ ਕੇ ਤੁਹਾਨੂੰ ਵੀ ਪਤਾ ਲੱਗਾ, ਹਨਾ, ਵੀ ਕਿਵੇਂ ਕਰੀਦੀ ਹੈ ਨਾ?
ਹਾਂਜੀ, ਹਾਂਜੀ।
ਤੁਸੀਂ ਵੀ ਜ਼ਿੰਦਗੀ 'ਚ ਐਵੇਂ ਅੱਗੇ ਕੰਮ ਕਰੋਗੇ ਇਹ ਚੀਜ਼ਾਂ ਨੂੰ ਕੰਟੀਨਿਊਸ?
ਆਹੀ ਕੰਮ ਕਰਾਂਗੇ ਆਪਾਂ ਵੀ, ਸਾਰੇ ਸੇਵਾ ਕਰਾਂਗੇ।
ਇਹਨਾਂ ਦੇ ਘਰੋਂ ਤੇ ਸੁਨੇਹਾ ਆਇਆ ਹੋਇਆ ਹੈ।
ਹਾਂਜੀ।
ਇਹ ਤੇ ਕਹਿੰਦੇ ਚਾਚੂ ਸਾਡੇ ਘਰ ਲਾ ਕੇ ਆਉਣੇ ਆ ਪੰਜ ਸੱਤ, ਮੈਂ ਕਿਹਾ ਲਾਵਾਂਗਾ ਹਜੇ।
ਦੂਰ ਰਹਿੰਦਾ ਲਾਗੇ ਕਿ ਦੂਰ?
ਇਹਨਾਂ ਦਾ ਘਰ ਆ, ਉਹ ਕੋਰਨਰ ਤੇ ਆ, ਸਾਹਮਣੇ ਹੀ ਹੈਗਾ ਘਰ। ਹਾਂਜੀ, ਹਾਂਜੀ। ਉਹ ਬਸ
ਸਪੈਸ਼ਲ ਬੱਚੇ ਵੀ ਜਿੱਦ ਕਰਦੇ ਆ ਕੇ, ਹਨਾ, ਵੀ ਇਹ ਘਰ ਬਣਾ ਕੇ ਦਿਓ ਸਾਨੂੰ।
ਇਹਨਾਂ ਨੇ ਮੈਨੂੰ ਆਪਣੇ ਆਪ ਹੀ ਆਖਿਆ ਇਹਨਾਂ ਨੇ, ਹਾਂ, ਕਈ ਵਾਰੀ ਆਖ ਚੁੱਕੇ ਨੇ। ਇਹ ਵੀ ਉਦਣ ਲੱਗਾ ਸੀ, ਇਹਨਾਂ ਨੂੰ ਇੱਕ ਲਾ ਦਿੱਤਾ ਸੀ, ਮੈਂ ਕਿਹਾ ਚੱਲ ਲਾਵਾਂਗਾ, ਮਾੜਾ ਸੁੱਕ ਲੈਣ ਦਿਓ, ਰੰਗ ਹੋ ਜਾਏ ਨਾ, ਠੰਡ ਕਰਕੇ ਸੁੱਕਦਾ ਹੀ ਨਹੀਂ ਪਿਆ ਇਹਨਾਂ ਨੂੰ, ਤੇ ਬਿਨਾਂ ਕਲਰ ਤੋਂ।
ਪੁੱਤ, ਤੂੰ ਵੀ ਕੀ ਕਹਿਣਾ ਚਾਹੇਗਾ? ਦੱਸ ਦੇ ਮਾੜਾ ਜਿਹਾ, ਇੱਧਰ ਆ ਜਾ, ਕੈਮਰੇ ਅੱਗੇ ਆ ਜਾ, ਅੱਗੇ ਆ ਜਾ, ਆ ਜਾ। ਬੜੇ ਵਧੀਆ ਚੰਗਾ ਸਿੰਘ ਨਾਲ ਤੁਹਾਡੀ ਸੰਗਤ ਕਰਨ ਦਾ ਤੁਹਾਨੂੰ ਕੀ ਫਾਇਦਾ ਮਿਲਿਆ? ਇਹ ਵੀਰ ਜਿਹੜਾ ਗੁਰੂ ਦਾ ਸਿੰਘ ਆ, ਕਿੱਦਾਂ ਸੰਗਤ, ਕੀ ਫਾਇਦਾ ਮਿਲਿਆ ਤੁਹਾਨੂੰ ਅੱਜ ਤੱਕ?
अच्छा लगा हमें।
अच्छा लगा?
सेवा बढ़िया।
सेवा बढ़िया।
हाँ जी।
आपको मतलब क्या सीखने को मिला, थोड़ा सा इतना बता दो, क्या सीखा आपने?
हम अपने घर बना लेते हैं, पंछियों के बारे में हम भूल जाते हैं, इसलिए हमें भी बनाना चाहिए उनका घर।
ਬਿਲਕੁਲ, ਦੇਖਿਆ ਤੁਸੀਂ ਬੱਚੇ, ਚਲੋ ਵਧੀਆ ਗੱਲ ਹੈ ਕਿ ਬੰਦੇ ਦੇ ਵਿੱਚ ਸਪਿਰਿਟ ਭਰ ਰਹੇ ਨੇ ਤੇ ਆਪ ਵੀਰ ਬਣਾਉਂਦੇ ਨੇ, ਆਪ ਬਣਾਉਂਦੇ ਵੀ ਨੇ, ਲੋਕਾਂ ਨੂੰ ਪ੍ਰੇਰਿਤ ਵੀ ਕਰਦੇ ਆ, ਆਪ ਪੇਂਟ ਕਰਦੇ ਆ, ਕਿਉਂਕਿ ਕਹਿੰਦੇ ਜਦੋਂ ਆਪ ਕਰਾਂਗੇ ਤਾਂ ਹੀ ਗੱਲ ਬਣੂਗੀ। ਤੇ ਵੀਰ ਦਾ ਆਪਾਂ ਬਹੁਤ ਧੰਨਵਾਦ ਕਰਦੇ ਆ ਕਿ ਪੰਛੀਆਂ ਦੇ ਘਰ ਬਣਾ ਰਹੇ ਆ। ਇੱਥੇ ਆਸ-ਪਾਸ ਦੇ ਲੋਕ, ਬਜ਼ੁਰਗ ਵੀ ਆ ਖੜ੍ਹੇ ਹੋਏ ਆ ਤੇ ਬੜੀ ਵਧੀਆ ਲੱਗਾ। ਤੇ ਆਪਾਂ ਤੁਹਾਨੂੰ ਇੱਕ ਉਪਰਾਲਾ ਦਿਖਾ ਰਹੇ ਆ ਵੀ ਇਨਸਾਨ ਭੁੱਲਦਾ ਜਾ ਰਿਹਾ ਪੰਛੀਆਂ ਨੂੰ, ਪਰਿਆਵਰਨ ਨੂੰ, ਨੇਚਰ ਨੂੰ, ਤੇ ਉਹਨਾਂ ਨਾਲ ਜੁੜਨਾ ਚਾਹੀਦਾ। ਜੁੜ ਕੇ ਹੀ ਤੁਸੀਂ ਕੁਛ ਸਿੱਖ ਸਕਦੇ ਹੋ। ਔਰ ਵੀਰ ਨੇ ਇੱਥੇ ਸਾਰੇ ਦੇਖੋ ਘਰ ਕਿੰਨੇ ਬਣਾਏ ਹੋਏ ਆ, ਇਹ ਸਾਰੇ ਤਿਆਰ ਕੀਤੇ ਹੋਏ ਆ। ਇਸ ਤੋਂ ਇਲਾਵਾ ਬਹੁਤ ਸਾਰੇ ਲਗਾ ਵੀ ਦਿੱਤੇ ਆ। ਜੁੜੇ ਰਹੋ ਇਸ ਪੇਜ ਨਾਲ, ਇਹੋ ਜਿਹੇ ਉਪਰਾਲੇ ਦਿਖਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।